ਸਵਾਗਤ। ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਉਹਨਾਂ ਦੇ ਆਪਣੇ ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ। ਮੈਂ ਮੇਘਾ। ਗੱਲਾਂ ਤੇ ਗੀਤ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਇੱਕ ਖਾਸ ਵਿਸ਼ੇ ਤੇ ਚਰਚਾ ਹੁੰਦੀ ਹੈ, ਗੱਲਬਾਤ ਹੁੰਦੀ ਹੈ। ਸਾਡੇ ਮਾਹਿਰ ਮਹਿਮਾਨ ਸਟੂਡੀਓ ਦੇ ਵਿੱਚ ਸਾਡੇ ਕੋਲ ਵਿਰਾਜਮਾਨ ਹੁੰਦੇ ਨੇ ਤੇ ਅੱਜ ਜਿਹੜੇ ਖਾਸ ਵਿਸ਼ੇ ਤੇ ਗੱਲਬਾਤ ਹੋਏਗੀ, ਉਹ ਹੈ ਪੰਜਾਬੀ ਭਾਸ਼ਾ ਤੇ ਸੱਭਿਆਚਾਰ। ਪੰਜਾਬੀ ਭਾਸ਼ਾ ਦੀ ਅਜੋਕੇ ਸਮੇਂ ਦੇ ਵਿੱਚ ਕੀ ਸਥਿਤੀ ਹੈ, ਕੀ ਇਤਿਹਾਸ ਹੈ ਤੇ ਸਾਡਾ ਸੱਭਿਆਚਾਰ ਕਿੰਨਾ ਅਮੀਰ ਹੈ। ਇਹ ਸਾਰੀਆਂ ਗੱਲਾਂ ਅੱਜ ਗੱਲਾਂ ਤੇ ਗੀਤ ਪ੍ਰੋਗਰਾਮ ਦੇ ਵਿੱਚ ਕਰਾਂਗੇ। ਪੰਜਾਬੀ ਭਾਸ਼ਾ, ਪੰਜਾਬੀ ਸੱਭਿਆਚਾਰ ਨੂੰ ਹੋਰ ਨੇੜੇ ਤੋਂ ਸਮਝਣ ਦੀ, ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਖਾਸ ਤੌਰ ਤੇ ਮੌਜੂਦ ਨੇ, ਬਹੁਤ ਬਹੁਤ ਸਟੂਡੀਓ ਦੇ ਵਿੱਚ ਸਵਾਗਤ ਮੈਂ ਕਰਦੀ ਹਾਂ ਸੁਰਿੰਦਰ ਸੁੰਨੜ ਜੀ ਦਾ। ਸੁਰਿੰਦਰ ਸੁੰਨੜ ਜੀ ਬਾਰੇ ਮੈਂ ਦੱਸਦਾ ਕਿ ਅਮਰੀਕਾ ਦੇ ਵਿੱਚ ਇਹ 4 ਦਹਾਕੇ ਰਹੇ ਨੇ, ਉੱਥੇ ਇਹਨਾਂ ਨੇ ਆਪਣਾ ਵਪਾਰ ਕੀਤਾ ਤੇ ਮੁੜ ਪੰਜਾਬ ਆਏ। ਲੇਖਕ ਨੇ, ਲਗਭਗ ਇਹਨਾਂ ਨੇ 12 ਕਿਤਾਬਾਂ ਪੰਜਾਬੀ ਭਾਸ਼ਾ ਦੇ ਵਿੱਚ ਲਿਖੀਆਂ ਨੇ, 2 ਅੰਗਰੇਜ਼ੀ ਦੀ ਕਿਤਾਬਾਂ ਵੀ ਇਹਨਾਂ ਨੇ ਲਿਖੀਆਂ ਨੇ। ਬਹੁਤ ਬਹੁਤ ਸਟੂਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ।
ਸ਼ੁਕਰੀਆ ਜੀ ਤੁਹਾਡਾ, ਸਾਰੀ Doordarshan ਦੀ ਟੀਮ ਦਾ ਤੇ ਸਾਰੇ ਦਰਸ਼ਕਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸ਼ੁਕਰੀਆ।
ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਪਰ ਇੱਕ ਖਾਸ ਜਾਣਕਾਰੀ ਤੁਹਾਨੂੰ ਜ਼ਰੂਰ ਇੱਥੇ ਦਵਾਂਗੇ ਕਿ ਖਾਸ ਤੌਰ ਤੇ ਸਾਨੂੰ ਸਾਰਿਆਂ ਨੂੰ ਇੰਤਜ਼ਾਰ ਹੈ ਦਿਨ 15 ਜਨਵਰੀ ਦਾ। 15 ਜਨਵਰੀ ਤੋਂ ਇੱਕ ਲੜੀਵਾਰ ਨਾਟਕ ਸ਼ੁਰੂ ਹੋਣ ਜਾ ਰਿਹਾ ਹੈ, ਫੌਜੀ ਚਾਚੇ ਦਾ ਪੀਜੀ, ਜਿਸ ਨੂੰ ਤੁਸੀਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸ਼ਾਮ ਨੂੰ 7 ਵਜੇ ਦੇਖ ਸਕਦੇ ਹੋ ddpunjabi ਤੇ। ਪ੍ਰੋਗਰਾਮ ਹੈ ਜੀ ਖਾਸ ਸਾਡਾ ਲੜੀਵਾਰ ਨਾਟਕ ਫੌਜੀ ਚਾਚੇ ਦਾ ਪੀਜੀ। ਤੁਸੀਂ ਦੇਖਣਾ ਨਹੀਂ ਭੁੱਲਣਾ ਜੀ ਫੌਜੀ ਚਾਚੇ ਦਾ ਪੀਜੀ। ਸਮਾਂ ਤੁਸੀਂ ਯਾਦ ਰੱਖਣਾ ਹੈ, ਸ਼ਾਮ ਨੂੰ 7 ਵਜੇ ਦੇਖ ਸਕਦੇ ਹੋ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। ਹੁਣ ਗੱਲਾਂ ਤੇ ਗੀਤ ਪ੍ਰੋਗਰਾਮ ਦੇ ਵਿੱਚ ਆਪਣੀ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਅੱਜ ਦਾ ਸਾਡਾ ਵਿਸ਼ਾ ਪੰਜਾਬੀ ਭਾਸ਼ਾ ਅਤੇ ਸੱਭਿਆਚਾਰ। ਪੰਜਾਬੀ ਭਾਸ਼ਾ ਦੀ ਅਸੀਂ ਗੱਲ ਕਰਾਂਗੇ, ਸੱਭਿਆਚਾਰ ਦੀ ਅਸੀਂ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਤੁਹਾਡੇ ਵਿਚਾਰ ਅਸੀਂ ਇਸ ਬਾਰੇ ਜਾਣਦੇ ਹਾਂ ਕਿ ਪੰਜਾਬੀ ਭਾਸ਼ਾ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਪੰਜਾਬੀ ਭਾਸ਼ਾ ਨੂੰ ਅਸੀਂ ਸਿਰਫ ਗੁਰਮੁਖੀ ਤੋਂ ਹੀ ਸ਼ੁਰੂ ਕਰਦੇ ਹਾਂ, ਗੁਰਮੁਖੀ ਦੇ ਵਿੱਚ ਹੀ ਦੇਖਦੇ ਹਾਂ ਵੀ ਊੜੇ ਐੜੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਆ, ਇਹੀ ਪੰਜਾਬੀ ਭਾਸ਼ਾ ਆ।
ਜੀ।
ਪਰ ਪੰਜਾਬੀ ਭਾਸ਼ਾ, ਇਹ ਗੁਰਮੁਖੀ ਤਾਂ ਗੁਰੂ ਨਾਨਕ ਸਾਹਿਬ ਨੇ ਤੇ ਦੂਸਰੀ ਪਾਤਸ਼ਾਹੀ ਨੇ 1532 ਤੋਂ ਲੈ ਕੇ 39 ਤੱਕ ਗੁਰਮੁਖੀ ਸਕ੍ਰਿਪਟ ਬਣਾਈ ਸੀ, ਉਹ ਲਿਪੀ ਆ।
ਜੀ ਜੀ।
ਪਰ ਪੰਜਾਬੀ ਭਾਸ਼ਾ ਇੱਕ ਬਹੁਤ ਹੀ ਪੁਰਾਣੀ ਭਾਸ਼ਾ ਆ।
ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਭਾਸ਼ਾਵਾਂ ਦੇ ਵਿੱਚੋਂ ਇੱਕ ਹੈ ਪੰਜਾਬੀ ਭਾਸ਼ਾ। ਪੰਜਾਬੀ ਭਾਸ਼ਾ ਦੀ ਪੁਰਾਤਨਤਾ ਦੀ ਜੇ ਗੱਲ ਕਰੀਏ ਤੇ ਮੈਨੂੰ ਇਸ ਤੋਂ ਪੁਰਾਣੀ ਭਾਸ਼ਾ ਹੋਰ ਕੋਈ ਨਹੀਂ ਮਿਲਦੀ ਸੰਸਕ੍ਰਿਤ ਤੋਂ ਬਗੈਰ।
ਜੀ, ਤੇ ਅਜੋਕੇ ਸਮੇਂ ਦੀ ਜਿਸ ਤਰ੍ਹਾਂ ਗੱਲ ਕਰੀਏ ਤੇ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਕੀ ਸਥਿਤੀ ਹੈ?
ਇਹ ਪੰਜਾਬੀ ਭਾਸ਼ਾ ਨਾ ਅਸੀਂ ਸਿਰਫ ਇਹ ਉਹੀ ਫਿਰ ਉੱਥੇ ਆਵਾਂ ਮੈਂ ਵੀ ਆਪਾਂ ਗੁਰਮੁਖੀ ਤੋਂ ਹੀ ਚੱਲਦੇ ਹਾਂ, ਤੇ ਜਿਹੜੇ ਊੜਾ ਐੜੇ ਵਿੱਚ ਜਿਹੜੀ ਗੁਰਮੁਖੀ ਵਿੱਚ ਪੰਜਾਬੀ ਲਿਖਣ ਵਾਲਿਆਂ ਦੀ ਗਿਣਤੀ ਜਿਹੜੀ ਆ ਉਹ ਸਿਰਫ 2 ਕਰੋੜ ਤੱਕ ਵੀ ਨਹੀਂ ਜਾਂਦੀ, 2 ਕਰੋੜ ਤੋਂ ਘੱਟ ਘੱਟ ਨੇ ਲੋਕ।
ਹੂੰ ਹੂੰ ਹੂੰ
ਪਰ ਜਿਹੜੇ ਸ਼ਾਹਮੁਖੀ ਵਿੱਚ ਪੰਜਾਬੀ ਬੋਲਦੇ ਉਹ 10 ਕਰੋੜ ਤੋਂ ਉੱਪਰ ਨੇ।
ਜੀ ਜੀ
ਹਾਂਜੀ, ਪੰਜਾਬੀ ਜੇ ਭਾਸ਼ਾ ਨੂੰ ਗਿਣਨਾ ਤੇ ਪੰਜਾਬੀ ਭਾਸ਼ਾ ਤਾਂ ਬਹੁਤ ਲੋਕ ਬੋਲਦੇ ਆ, ਸਮਝਦੇ ਆ।
ਜੀ ਜੀ ਸਮਝਦੇ ਆ ਬਿਲਕੁਲ।
ਹੁਣ ਹਿੰਦੀ ਜਿਹੜੀ ਭਾਸ਼ਾ ਆ, ਆਪਣੀ ਨੈਸ਼ਨਲ ਲੈਂਗੁਏਜ ਆ, ਹਿੰਦੀ ਭਾਸ਼ਾ ਕੋਈ ਵੀ ਬੋਲਦਾ ਜਾਂ ਕੋਈ ਵੀ ਸਾਹਿਤਕ ਪੰਜਾਬੀ ਬੋਲਦਾ, ਉਹ ਹਿੰਦੁਸਤਾਨ ਦੇ ਸਾਰੇ ਲੋਕਾਂ ਨੂੰ ਸਮਝ ਆਉਂਦੀ ਹੈ।
ਹੂੰ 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 ਜੀ ਜੀ
ਹਾਂਜੀ, ਜੇ ਕੋਈ ਕਹਿੰਦਾ ਹਿੰਦੀ ਮੈਨੂੰ ਸਮਝ ਨਹੀਂ ਆਉਂਦੀ, ਉਹ ਗਲਤ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਹਿੰਦੀ ਇੱਕ ਬੜੀ ਸਰਲ ਭਾਸ਼ਾ ਆ। ਹਾਂਜੀ, ਤੇ ਇਹ ਜਾਣੀ ਪੰਜਾਬੀ ਦਾ ਜਾਣੀ ਇਹ ਹਿੰਦੀ ਜਾਂ ਉਰਦੂ ਜੇ ਸ਼ਾਹਮੁਖੀ 'ਚ ਲਿਖਦੇ ਉਹਨੂੰ ਉਰਦੂ ਕਹਿੰਦੇ ਆ, ਹੈਂ, ਉਹ ਹੈ ਉਹ ਵੀ ਪੰਜਾਬੀ।
ਜੀ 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 ਹੂੰ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਿਆ ਕਿ ਸੁਰਿੰਦਰ ਸੁੰਨੜ ਜੀ ਹੋਰਾਂ ਨੇ ਬਹੁਤ ਸਾਰੀਆਂ ਕਿਤਾਬਾਂ ਪੰਜਾਬੀ ਭਾਸ਼ਾ ਦੇ ਵਿੱਚ ਲਿਖੀਆਂ ਤੇ ਇੱਕ ਕਿਤਾਬ ਜਿਹੜੀ ਸਭ ਤੋਂ ਪਹਿਲੇ ਪਈ ਹੈ, ਇਸ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਂਦੇ ਆ ਕਿ ਇਹ ਪਹਿਲੀ ਕਿਤਾਬ ਸੀ ਤੁਹਾਡੀ?
ਹਾਂਜੀ, ਇਹ ਨਹੀਂ, ਇਹ ਪਹਿਲੀ ਕਿਤਾਬ ਇਹ ਸੀ, ਇਹ ਮੰਜ਼ਿਲ ਨਾ ਮਿਲੀ।
ਜੀ। ਹੂੰ ਹੂੰ
ਇਹ ਮੈਂ ਵਿਦੇਸ਼ਾਂ ਦੇ ਵਿੱਚ ਜਾ ਕੇ ਉੱਥੇ ਬੜੀਆਂ ਪਹਿਲਾਂ ਤਕਲੀਫਾਂ ਵੀ ਕੱਟਣੀਆਂ ਪੈਂਦੀਆਂ, ਬਹੁਤ ਕੰਮ ਵੀ ਕਰਨੇ ਪੈਂਦੇ ਆ, ਪਰ ਜਦੋਂ ਉੱਥੇ ਮੈਂ ਐਸਟੈਬਲਿਸ਼ ਹੋ ਗਿਆ, ਉੱਥੇ ਕਾਮਯਾਬ ਹੋਏ, ਬੜੇ ਬੜੇ ਵਧੀਆ ਵਧੀਆ, ਮੈਂ ਆਪਦੀਆਂ ਉਹ ਕਹਾਣੀਆਂ ਨਹੀਂ ਸੁਣਾਉਣੀਆਂ, ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਉੱਥੇ ਸਾਡਾ ਅਸੀਂ ਸਿਰ ਕੱਢਵੇਂ ਬਿਜ਼ਨਸਮੈਨ ਜਿਹੜੇ ਸੀਗੇ ਕੈਲੀਫੋਰਨੀਆ ਦੇ, ਉਹਨਾਂ ਦੇ ਵਿੱਚ ਮੇਰਾ ਨਾਂ ਆਉਂਦਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ। ਹੂੰ ਹੂੰ
ਤੇ ਉਹ ਜਦੋਂ ਉਹ ਸਾਰਾ ਹੋ ਗਿਆ, ਮੈਂ ਦਿਲ ਵਿੱਚ ਮੇਰੇ ਆਈ ਵੀ ਮੈਂ ਤੇ ਯਾਰ ਰਾਈਟਰ ਹੁੰਦਾ ਸੀਗਾ ਤੇ ਮੇਰੀ ਕਿਤਾਬ ਕਿਤੇ ਮੈਂ ਛਾਪਾਂ, ਮੇਰੀਆਂ ਰਚਨਾਵਾਂ ਤਾਂ ਹੈਗੀਆਂ।
ਹੂੰ
ਇਹ 2006 ਦੇ ਵਿੱਚ ਇਹ ਮੇਰੀ ਪਹਿਲੀ ਕਿਤਾਬ ਮੰਜ਼ਿਲ ਨਾ ਮਿਲੀ।
ਹੂੰ
ਮੰਜ਼ਲਾਂ ਹੀ ਮਾਰਦਾ ਆਇਆ ਸੀ ਮੈਂ ਬਾਹਰੋਂ, ਤੇ ਇਉਂ ਲੱਗਦਾ ਸੀਗਾ ਵੀ ਮੈਨੂੰ ਹਜੇ
ਜੀ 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 ਦਰਸ਼ਕਾਂ ਨੂੰ ਇਹ ਕਿਤਾਬ ਅਸੀਂ ਜ਼ਰੂਰ ਦਿਖਾਵਾਂਗੇ, ਮੰਜ਼ਿਲ ਨਾ ਮਿਲੀ।
ਹਾਂਜੀ ਹਾਂਜੀ ਨਾ ਮਿਲੀ। ਹਾਂਜੀ, ਇਹ ਮੇਰੀ ਪਹਿਲੀ ਕਿਤਾਬ ਸੀ।
ਜੀ, ਇਹ ਪਹਿਲੀ ਕਿਤਾਬ ਸੀ ਮੰਜ਼ਿਲ ਨਾ ਮਿਲੀ, ਜਿਹਦੇ ਵਿੱਚ ਵਿਦੇਸ਼ 'ਚ ਰਹਿੰਦਿਆਂ ਤੁਹਾਨੂੰ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਉਹਦੀਆਂ ਕੁਝ ਗੱਲਾਂ, ਕੁਝ ਬਾਤਾਂ ਇਹਦੇ ਵਿੱਚ ਲਿਖੀਆਂ ਹੋਈਆਂ ਨੇ।
ਰਾਈਟ, ਜਾਂ ਨਹੀਂ, ਉਹਦੇ ਚ ਜਾਣੀ ਇਵੇਂ ਸੀ ਵੀ ਜੋ ਮੈਂ ਬਾਹਰ ਮੱਲਾਂ ਮਾਰਦਾ ਫਿਰਦਾ ਸੀ ਉਹ ਮੇਰੀ ਕਹਾਣੀ ਨਹੀਂ ਆ।
ਜੀ ਜੀ। ਹੂੰ ਹੂੰ
ਹਜੇ ਮੈਂ I have to go, ਜਾਣੀ ਮੈਂ ਹੋਰ
ਜਿਸ ਤਰ੍ਹਾਂ ਉਹਨਾਂ ਬੱਚਿਆਂ ਦੀ ਗੱਲ ਕਰ ਲਈਏ ਕਿ ਜਿਹੜੇ ਆਪਣੇ ਦੇਸ਼ ਨੂੰ ਛੱਡ ਕੇ, ਜਿਸ ਤਰ੍ਹਾਂ ਸਾਡੇ ਪੰਜਾਬੀ ਬੱਚੇ ਨੇ ਆਪਣੇ ਦੇਸ਼ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਬਸ ਗਏ ਨੇ, ਤੇ ਉੱਥੇ ਜਾ ਕੇ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ,
ਫਿਰ ਉਹਨਾਂ ਨੂੰ ਅਸੀਂ ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬੀ ਭਾਸ਼ਾ ਦੇ ਨਾਲ ਕਿਵੇਂ ਜੋੜ ਸਕਦੇ, ਜਿਹੜੇ ਬੱਚੇ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਨੇ?
ਸਾਡੇ ਬੱਚੇ ਜਿਹੜੇ ਜਿੱਦਾਂ ਅਸੀਂ, ਮੈਂ ਵੀ ਮੇਰੀ 72ਵੇਂ ਸਾਲ ਦੇ ਵਿੱਚ ਮੈਂ ਪੈਰ ਧਰਿਆ ਤੇ 17 ਸਾਲਾਂ ਦੇ ਵਿੱਚੋਂ 30 ਸਾਲ ਮੈਂ ਇੰਡੀਆ 'ਚ ਰਿਹਾ ਤੇ 40 ਸਾਲ ਮੈਂ ਵਿਦੇਸ਼ਾਂ 'ਚ ਰਿਹਾ।
ਹੂੰ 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 ਵਿਦੇਸ਼ ਦੇ ਵਿੱਚ ਰਹੇ।
ਉਦੋਂ ਮੈਂ ਵੀ ਯੰਗ ਸੀਗਾ ਤੇ ਜਦੋਂ ਮੈਂ ਗਿਆ ਸੀਗਾ, ਤੇ ਇਹ ਜਿਹੜੇ ਜਿਹੜੇ ਸਾਡੇ ਜਦੋਂ ਅਸੀਂ ਇੱਥੋਂ ਜਾਂਦੇ ਹਾਂ, ਉਹ ਤਾਂ ਪੰਜਾਬੀ ਨਿਰੇ ਪੂਰੇ ਪੰਜਾਬੀ।
ਹੂੰ ਜੀ।
ਹੁਣ ਤੱਕ ਵੀ ਮੈਂ ਜਾਣੀ ਮੈਨੂੰ ਜਿੱਥੇ ਮਰਜ਼ੀ ਚੁੰਡੀ ਵੱਢ ਕੇ ਦੇਖ ਲਓ, ਪੰਜਾਬੀ 'ਚ ਚੀਕ ਨਿਕਲੂਗੀ। ਤੇ ਜਿਹੜੇ ਆਪਣੇ ਜਾਂਦੇ ਆ ਨਾ, ਉਹ ਰਹਿੰਦੇ ਤੇ ਪੰਜਾਬੀ ਆ, ਪਰ ਜਦੋਂ ਭਾਸ਼ਾ ਦੀ ਗੱਲ ਆਉਂਦੀ ਆ ਨਾ, ਜਿੱਦਾਂ ਹੁਣ ਮੇਰੇ ਦੋ ਬੱਚੇ ਆ, ਦੋ ਲੜਕੇ ਆ ਮੇਰੇ, ਉਹ ਚੰਗੀ ਭਲੀ ਪੰਜਾਬੀ ਸਮਝਦੇ ਆ, ਹਿੰਦੀ ਪੰਜਾਬੀ, ਉਹ ਹਿੰਦੀ ਫਿਲਮਾਂ ਦੇਖਦੇ ਆ, ਹੈ ਨਾ, ਤੇ ਮਹਾਭਾਰਤ, ਰਮਾਇਣ, ਉਹ ਬੜਾ ਉਹਦਾ ਉਹ ਡਾਇਲਾਗ ਵੀ ਬੋਲਦੇ ਆ, ਪਰ ਉਹਨਾਂ ਨੂੰ ਲਿਖਣੀ ਪੜ੍ਹਨੀ ਨਹੀਂ ਆਉਂਦੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਜੀ ਜੀ
ਹਾਂਜੀ, ਸਾਡੇ ਜਿਹੜੇ ਬੱਚੇ ਉਧਰ ਹੁਣ ਜਾ ਕੇ ਜੇ ਉੱਥੇ ਅੰਗਰੇਜ਼ੀ ਨਹੀਂ ਸਿੱਖਣਗੇ ਤੇ ਉਹ ਐਸਟੈਬਲਿਸ਼ ਹੋ ਨਹੀਂ ਸਕਦੇ, ਹਨਾ।
ਜੀ ਜੀ।
ਜਿਹੋ ਜਿਹਾ ਉਹੀ ਕਰਨਾ ਪਊ ਨਾ ਸਾਨੂੰ, ਜਿਸ ਵਾਤਾਵਰਨ ਵਿੱਚ ਅਸੀਂ ਰਹਿੰਦੇ ਹਾਂ ਉਹਨਾਂ ਦੇ ਵਿੱਚ ਜੇ ਵਿਚਰਨਾ ਤੇ ਉਹਨਾਂ ਦੇ ਸਾਰਾ ਕੁਝ ਸਿੱਖਣਾ ਪਊ ਸਾਨੂੰ।
ਹੂੰ ਜੀ।
ਤੇ ਉਹ ਉਹਨਾਂ ਦੀ ਗਲਤੀ ਨਹੀਂ ਹੈ ਸਾਡੇ ਬੱਚਿਆਂ ਦੀ ਵੀ ਉਹ ਅੰਗਰੇਜ਼ੀ ਵੈਸਟਰਨਾਈਜ਼ ਹੋ ਗਏ। ਉਹ ਸਮੇਂ ਦੀ ਜ਼ਰੂਰਤ ਹੈ, ਸਮੇਂ ਦੀ ਜ਼ਰੂਰਤ ਦਾ ਕਰਕੇ ਉਹ ਸਾਡੇ ਬੱਚੇ ਉਧਰ ਹੋ ਗਏ। ਪਰ ਉਹ ਉਹਨਾਂ ਦੇ ਕੋਲੋਂ ਪੰਜਾਬੀ ਤੇ ਹਿੰਦੀ ਜੇ ਗਵਾਚ ਗਈ ਤੇ ਫਿਰ ਉਹ ਉਹਨਾਂ ਦੇ ਕੋਲੋਂ ਜੇ ਫਿਰ ਪੰਜਾਬ ਦਾ ਜੇ ਸੱਭਿਆਚਾਰ ਜਾਂ ਹਿੰਦੁਸਤਾਨ ਦਾ ਭਾਰਤੀ ਸੱਭਿਆਚਾਰ ਜੇ ਇਹਨਾਂ ਬੱਚਿਆਂ ਕੋਲ ਜਾਂਦਾ ਲੱਗਿਆ, ਖੜੀਚ ਗਿਆ, ਤੇ ਫਿਰ ਉਹ ਪੰਜਾਬੀ ਨਹੀਂ ਰਹਿਣਗੇ, ਉਹਨਾਂ ਦੇ ਬੱਚੇ ਤੇ ਬਿਲਕੁਲ ਖਤਮ ਹੋ ਜਾਊਗੀ ਗੱਲ।
ਬਿਲਕੁਲ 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 ਠੀਕ ਗੱਲ ਹੈ।
ਇਸ ਕਰਕੇ ਮੈਂ ਆ ਕਿਤਾਬ ਲਿਖੀ ਸੀ, ਇਹ ਸਾਡੇ ਬੱਚਿਆਂ ਦੇ ਵਾਸਤੇ ਆਪਣੀ ਲੌਜੀਕਲ ਲੌਜਿਕ।
ਜੀ ਜੀ। ਹੂੰ
ਇਹ ਪਹਿਲਾਂ ਮੇਰੀ ਕਿਤਾਬ ਸੀਗੀ ਵਨ ਆਲਮਾਈਟੀ,
ਜੀ, ਦਰਸ਼ਕਾਂ ਨੂੰ ਵੀ ਜ਼ਰੂਰ ਅਸੀਂ ਦਿਖਾਵਾਂਗੇ।
ਹਾਂ, ਲੌਜੀਕਲ ਲੌਜਿਕ, ਇਹ ਪਹਿਲਾਂ ਅੰਗਰੇਜ਼ੀ ਦੇ ਵਿੱਚ, ਇਹ ਅੰਗਰੇਜ਼ੀ ਦੇ ਵਿੱਚ ਪੰਜਾਬੀ ਹਿੰਦੀ ਦੀ ਕਿਤਾਬ ਹੈ।
ਲੌਜੀਕਲ ਲੌਜਿਕ, ਇਹ ਅੰਗਰੇਜ਼ੀ ਦੇ ਵਿੱਚ ਹੈ ਕਿਤਾਬ। ਅੱਛਾ।
ਹਾਂਜੀ, ਇਹ ਟੋਟਲ ਗੱਲਾਂ ਜਦੋਂ ਤੁਸੀਂ ਕੋਈ ਇੱਕ ਲਾਈਨ ਵੀ, ਕੋਈ ਵੀ ਸਾਰੀਆਂ ਲਾਈਨਾਂ ਪੜ੍ਹ ਕੇ ਦੇਖੋਗੇ, ਇਹਦੇ ਵਿੱਚ 200 ਨਜ਼ਮਾਂ ਵੀ ਆ ਅੰਗਰੇਜ਼ੀ ਦੇ ਵਿੱਚ ਤੇ ਬਿਲਕੁਲ ਰਾਈਮ ਵਿੱਚ ਲਿਖੀਆਂ ਹੋਈਆਂ।
ਹੂੰ ਹੂੰ ਅੱਛਾ।
ਅੱਛਾ, ਪਰ ਜਦੋਂ ਤੁਸੀਂ ਪੜ੍ਹ ਕੇ ਦੇਖੋਗੇ, ਜਿਹਨੂੰ ਇੰਡੀਅਨ ਕਲਚਰ ਦਾ ਪਤਾ, ਭਾਰਤੀ ਕਲਚਰ ਦਾ ਪਤਾ, ਪੰਜਾਬ ਦੇ ਕਲਚਰ ਦਾ ਪਤਾ ਹੈ ਨਾ, ਸਾਡਾ ਸੱਭਿਆਚਾਰ ਦਾ ਪਤਾ, ਉਹ ਪੜ੍ਹ ਕੇ ਲੱਗੂਗਾ ਹਰ ਲਾਈਨ ਭਾਰਤੀ ਕਲਚਰ ਦੀ ਆ, ਹੈ ਅੰਗਰੇਜ਼ੀ ਦੇ ਵਿੱਚ।
ਹੂੰ ਹੂੰ ਜੀ ਜੀ।
ਤੇ ਉਹ ਫਿਰ ਬੱਚੇ ਜਦੋਂ ਇਹਦੇ ਵਿੱਚ ਮੈਂ ਪਰ ਇੱਕ ਗੱਲ ਦੀ ਮੈਂ ਆਪਦੇ ਕੋਲ ਰੱਖੀ ਆ ਦਾ ਵੀ ਮੈਂ ਇਹ ਕਿਤੇ ਵੀ ਨਹੀਂ ਲਿਖਿਆ ਵੀ ਸਾਡੇ ਭਾਰਤੀ ਗ੍ਰੰਥਾਂ ਦੇ ਵਿੱਚੋਂ ਆ।
ਹੂੰ ਹੂੰ
ਗੱਲਾਂ ਸਾਰੀਆਂ ਭਾਰਤੀ ਗ੍ਰੰਥ, ਜੇ ਤੁਸੀਂ ਪੜ੍ਹੋਗੇ, ਜਿਨ੍ਹਾਂ ਨੇ ਭਾਰਤੀ ਗ੍ਰੰਥ ਪੜ੍ਹੇ ਆ ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਇਹ ਤੇ ਗੱਲਾਂ ਹੀ ਸਾਰੀਆਂ ਹੀ ਸਾਡੇ ਪੰਜਾਬ ਦੀਆਂ ਤੇ ਇੰਡੀਆ ਦੀਆਂ, ਭਾਰਤ ਦੀਆਂ।
ਜੀ ਜੀ। ਹੂੰ ਹੂੰ। ਜੀ ਜੀ। ਹੂੰ ਹੂੰ।
ਤੇ ਪਰ ਇਹ ਕੀਤੀਆਂ ਉਹਦੇ ਵਿੱਚ ਇਸ ਕਰਕੇ ਵੀ ਉਸ ਸਿੱਖਣ ਉਹ ਬੱਚੇ ਉੱਥੋਂ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ 10,000 ਕਿਤਾਬ ਉੱਥੇ ਅਸੀਂ ਛਪਾ ਕੇ ਵੰਡੀ ਸੀ, ਤੇ ਉਦੋਂ ਬਾਅਦ ਫਿਰ ਉਹ ਜੋ ਪਪੂਲਰ ਹੋ ਗਈ ਤੇ 10,000 ਉਹਨਾਂ ਨੇ ਮੇਰੇ ਤੋਂ ਹੋਰ ਪਰਮਿਸ਼ਨ ਲੈ ਕੇ ਤਾਂ ਹੋਰ ਛਾਪ ਕੇ ਆਪਦੀ ਵੇਚੀ, ਤੇ ਮੈਨੂੰ ਤਾਂ ਕੁਝ ਨਹੀਂ ਸੀ ਮਿਲਦਾ। ਤੇ ਆ ਹੁਣ ਡਾਕਟਰ ਲਖਵਿੰਦਰ ਜੌਹਲ ਨੇ ਆ ਇੱਥੇ ਹੁਣ ਛਾਪੀ ਆ, ਹਾਂ, ਲੌਜੀਕਲ ਲੌਜਿਕ।
ਲੌਜੀਕਲ ਲੌਜਿਕ। ਜੀ ਜੀ
ਤੇ ਇਹਦੇ ਵਿੱਚ ਇਹ ਕਿਤਾਬ ਵੀ ਆ ਤੇ ਇਹ ਐਡੀਸ਼ਨਲ ਹੋਰ ਵੀ ਆ।
ਜੀ ਜੀ। ਜਦੋਂ ਬੱਚਿਆਂ ਕੋਲੇ ਕਿਤਾਬ ਪਹੁੰਚੀ, ਵਿਦੇਸ਼ਾਂ ਦੀ ਮੈਂ ਗੱਲ ਕਰਾਂ, ਤੇ ਬੱਚੇ ਸ਼ੌਂਕ ਦੇ ਨਾਲ ਇਸ ਕਿਤਾਬ ਨੂੰ ਪੜ੍ਹ ਰਹੇ ਨੇ, ਸਮਝ ਰਹੇ ਨੇ ਪੰਜਾਬੀ ਭਾਸ਼ਾ ਨੂੰ?
ਹਾਂਜੀ, ਬਹੁਤ ਚੰਗੀ ਤਰ੍ਹਾਂ, ਕਿਉਂਕਿ ਨਹੀਂ ਅੰਗਰੇਜ਼ੀ ਵਿੱਚ ਲਿਖਿਆ ਨਾ, ਜਦੋਂ ਪੋਇਟਰੀ ਜੇ ਪੜ੍ਹਦੇ ਆ ਤੇ ਇੰਗਲਿਸ਼ ਪੋਇਟਰੀ ਆ, ਤੇ ਇੰਗਲਿਸ਼ ਦੇ ਵਿੱਚ ਐਕਚੁਅਲੀ ਇੰਗਲਿਸ਼ ਪੋਇਟਰੀ ਦੇ ਵਿੱਚ ਬਹੁਤੀ ਵਧੀਆ ਨਜ਼ਮਾਂ ਨਹੀਂ ਲਿਖ ਹੋਈਆਂ ਕਦੇ ਵੀ।
ਜੀ ਜੀ। ਹੂੰ। ਜੀ ਜੀ। ਹੂੰ।
ਉਹ ਵਰਡਸਵਰਥ, ਸ਼ੈਲੇ, ਕੀਟਸ ਦਾ ਸਮਾਂ ਜੇ ਛੱਡ ਦਈਏ, ਅੱਜ ਕੱਲ੍ਹ ਅੰਗਰੇਜ਼ੀ ਦੇ ਵਿੱਚ ਇੱਕ ਨਜ਼ਮਾਂ ਪਾਇਦਾਰ ਨਹੀਂ। ਇਹਨਾਂ ਦੇ ਵਿੱਚੋਂ ਉੱਥੇ best poetry, coast to coast best poetry ਦੇ ਵਿੱਚ ਵੀ ਇਹਨਾਂ ਵਿੱਚੋਂ ਨਜ਼ਮਾਂ ਛਪੀਆਂ, ਉੱਥੇ ਬੁੱਕ ਛਪਦੀ ਹਰ ਸਾਲ, ਉਹਦੇ ਵਿੱਚ ਇਹਨਾਂ ਦੇ ਮੇਰੀਆਂ ਕਿਤਾਬਾਂ ਦੇ ਵਿੱਚੋਂ ਨਜ਼ਮਾਂ ਉੱਥੇ ਉਹਦੇ ਵਿੱਚ ਵੀ ਛਪੀਆਂ।
ਜੀ ਜੀ। ਹੂੰ।
ਹਾਂਜੀ, ਤੇ ਇਹ ਜਾਣੀ ਪੋਇਟਰੀ ਜਿਹੜੀ ਆ ਅੰਗਰੇਜ਼ੀ ਦੇ ਵਿੱਚ ਲਿਖੀ ਹੋਈ, ਪਰ ਉਹ ਹੈ ਆਪਣੀ ਗੱਲ ਆ, ਭਾਰਤੀ ਗੱਲ ਹੈ, ਪੰਜਾਬ ਦੀ ਗੱਲ ਆ।
ਜੀ ਜੀ। ਬਿਲਕੁਲ, ਤੁਸੀਂ ਆਪਣੇ ਮਤਲਬ ਪੰਜਾਬ ਦੇ ਨਾਲ, ਆਪਣੀ ਮਿੱਟੀ ਦੇ ਨਾਲ ਇਹ ਤੁਹਾਡਾ ਮੋਹ ਹੈ, ਪਿਆਰ ਹੈ ਕਿ ਤੁਸੀਂ ਇੰਨੀ ਮਿਹਨਤ ਦੇ ਨਾਲ ਇਹ ਕਿਤਾਬਾਂ ਜਿਹੜੀਆਂ ਹੈ ਉਹ ਦਰਸ਼ਕਾਂ ਦੀ ਝੋਲੀ ਪਾ ਰਹੇ ਹੋ ਤੇ ਪਸੰਦ ਵੀ ਆ ਰਹੀਆਂ ਨੇ। ਖਾਸ ਗੱਲ ਇਹ ਕਿ ਬੱਚੇ ਇਹਦਾ ਲਾਹਾ ਵੀ ਲੈ ਰਹੇ ਨੇ, ਫਾਇਦਾ ਵੀ ਹੋ ਰਿਹਾ। ਇੱਕ ਕਵਿਤਾ ਜਿਹੜੀ ਤੁਹਾਡੀ ਹੈ, ਜਿਹੜੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਤੁਹਾਡੇ ਤਜਰਬਿਆਂ ਦੇ ਤੁਸੀਂ ਲਿਖੀ ਹੋਈ ਹੈ, ਉਸ ਕਵਿਤਾ ਨੂੰ ਵੀ ਜੇ ਤੁਸੀਂ ਸੁਣਾਉਣਾ ਚਾਹੋ ਤੇ।
ਉਹ ਮੈਂ ਜਿਹੜੀ ਗੱਲ ਕਰਦਾ ਸੀ ਨਾ ਕਵਿਤਾ ਦੀ, ਉਹ ਮੈਂ ਸੁਣਾਉਣੀ ਚਾਹੁੰਦਾ ਸੀ।
ਜੀ।
ਉਹ ਮੇਰੇ ਸਾਰੇ ਯਾਰ ਦੋਸਤ ਜਿਹੜੇ ਮਿੱਤਰ ਆ, ਉਹ ਜਦੋਂ ਕਦੇ ਵੱਡੇ ਪ੍ਰੋਗਰਾਮ ਹੁੰਦੇ ਤਾਂ ਮੈਨੂੰ ਕਹਿ ਦਿੰਦੇ ਉਹ ਸੁਣਾ ਯਾਰ ਤੂੰ।
ਹੂੰ ਹੂੰ
ਹੈਂ, ਗੁਰਭਜਨ ਗਿੱਲ ਆਪਣੇ, ਤੁਸੀਂ ਉਹਨਾਂ ਨੂੰ,
ਹੂੰ ਹੂੰ। ਤੁਹਾਡੇ ਜੀ ਆਪਣੇ ਤਜਰਬਿਆਂ ਤੋਂ ਤੁਸੀਂ ਲਗਭਗ 4 ਦਹਾਕੇ ਤੁਸੀਂ ਕੈਲੀਫੋਰਨੀਆ ਦੇ ਵਿੱਚ ਰਹੇ ਹੋ।
ਹਾਂ ਰਾਈਟ, ਹਾਂ, ਪਰ ਉਹਨਾਂ ਨੂੰ ਮੈਂ ਇਹ ਜਦੋਂ ਦਾ ਮੈਂ ਨਜ਼ਮ ਸੁਣਾਉਣਾ ਤੁਹਾਨੂੰ ਪਤਾ ਲੱਗ ਜਾਊਗਾ ਵੀ ਮੈਂ ਕਿਵੇਂ ਲੈਣਾ ਉਹਨਾਂ ਚਾਰ ਦਹਾਕਿਆਂ ਨੂੰ।
ਜੀ ਜੀ ਜੀ। ਹੂੰ।
ਇਹ ਸੱਤ ਸਮੁੰਦਰ ਤਰ ਕੇ, ਸੱਤ ਸਮੁੰਦਰ ਤਰ ਕੇ ਹਰ ਕੇ ਵਾਪਸ ਘਰ ਨੂੰ ਆਇਆ।
ਅੱਛਾ।
ਦੇਸ਼ ਵਿਦੇਸ਼ਾਂ ਦੇ ਵਿੱਚ ਜਾ ਕੇ, ਅਮਰੀਕਾ ਵਿੱਚ ਪੈਰ ਜਮਾ ਕੇ, ਧਰਤ ਆਕਾਸ਼ ਬੜੇ ਹੀ ਗਾਹ ਕੇ, ਪਰਦੇਸੀ ਦੀ ਮੋਹਰ ਲਵਾ ਕੇ, ਸ਼ਹਿਰ ਮੇਰੇ ਦੀ ਮਿੱਟੀ ਵਿਚਲੀ ਮਹਿਕ ਨੂੰ ਭਾਲਣ ਆਇਆ ਹਾਂ। ਸੱਤ ਸਮੁੰਦਰ ਤਰ ਕੇ ਹਰ ਕੇ ਵਾਪਸ ਘਰ ਨੂੰ ਆਇਆ ਹਾਂ। ਚੋਗਾ ਚੁਗਣ ਵਿਦੇਸ਼ੀ ਆਇਆ, ਵਤਨੋਂ ਦੂਰ ਆਲਣਾ ਪਾਇਆ, ਹਰ ਮੌਸਮ ਵਿੱਚ ਢਲਣਾ ਚਾਹਿਆ, ਰੋਹ ਰੀਤਾਂ ਨੂੰ ਵੀ ਅਪਣਾਇਆ, ਥੱਕ ਹਾਰ ਕੇ ਮੁੜ ਆਇਆ ਹਾਂ, ਮੈਂ ਜਿੱਥੋਂ ਦਾ ਜਾਇਆ ਹਾਂ। ਸੱਤ ਸਮੁੰਦਰ ਤਰ ਕੇ ਹਰ ਕੇ ਵਾਪਸ ਘਰ ਨੂੰ ਆਇਆ ਹਾਂ। ਮੇਰਾ ਸ਼ਹਿਰ, ਸ਼ਹਿਰ ਦੀਆਂ ਗਲੀਆਂ ਮੇਰੇ ਜੁੱਸੇ ਦੇ ਵਿੱਚ ਰਲੀਆਂ,
ਕਿਆ ਬਾਤ ਹੈ,
ਜਿੱਥੇ ਮੇਰੀਆਂ ਰੀਝਾਂ ਪਲੀਆਂ, ਚਰਨਾਮਤ ਨੂੰ ਤਰਸਣ ਤਲੀਆਂ। ਸ਼ਹਿਰ ਮੇਰੇ ਦੇ ਸੁਖ ਸਾਗਰ ਦਾ ਬੂੰਦ ਬੂੰਦ ਤਰਿਹਾਇਆ ਹਾਂ।
ਕਿਆ ਬਾਤ ਹੈ,
ਸੱਤ ਸਮੁੰਦਰ ਤਰ ਕੇ ਹਰ ਕੇ ਵਾਪਸ ਘਰ ਨੂੰ ਆਇਆ ਹਾਂ। ਮੇਰੇ ਵਤਨ ਦਿਓ ਮੇਰੇ ਯਾਰੋ, ਮੇਰੇ ਸ਼ਹਿਰ ਦਿਓ ਮਟਿਆਰੋ, ਆਪਣਾ ਸੱਭਿਆਚਾਰ ਨਾ ਹਾਰੋ, ਘਰ ਆਏ ਦੀ ਨਜ਼ਰ ਉਤਾਰੋ, ਸਾਬਤ ਸੂਰਤ ਸੁੰਨੜ ਨੂੰ ਮੈਂ ਘਰ ਨੂੰ ਮੋੜ ਲਿਆਇਆ ਹਾਂ। ਸੱਤ ਸਮੁੰਦਰ ਤਰ ਕੇ ਹਰ ਕੇ ਵਾਪਸ ਘਰ ਨੂੰ ਆਇਆ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡੇ ਆਪਣੇ ਜਜ਼ਬਾਤ ਸਾਰੇ ਇਸ ਕਵਿਤਾ ਦੇ ਵਿੱਚ ਬਖੂਬੀ ਸਮਝ ਆ ਰਹੇ ਨੇ, ਅਸੀਂ ਮਹਿਸੂਸ ਕਰ ਪਾ ਰਹੇ ਹਾਂ। ਤੇ ਗੱਲਬਾਤ ਨੂੰ ਹੋਰ ਅੱਗੇ ਤੋਰਦੇ ਹਾਂ ਕਿ ਜੇ ਗੱਲ ਕਰ ਰਹੇ ਹਾਂ ਅਸੀਂ ਪੰਜਾਬੀ ਭਾਸ਼ਾ ਦੀ, ਤੇ ਇਹ ਵੀ ਇੱਕ ਗੱਲ ਇੱਥੇ ਦੇਖਣ ਨੂੰ ਹੈ ਕਿ ਅੰਗਰੇਜ਼ੀ ਭਾਸ਼ਾ ਦਾ ਵੀ ਬਹੁਤ ਪ੍ਰਭਾਵ ਹੈ।
ਹਾਂ ਹਾਂ,
ਬੱਚੇ ਜਿਹੜੇ ਹੈ ਉਹ ਮਤਲਬ ਝੁਕਾਵ ਉਹਨਾਂ ਦਾ ਅੰਗਰੇਜ਼ੀ ਭਾਸ਼ਾ ਵੱਲ ਕੁਦਰਤੀ ਜ਼ਿਆਦਾ ਹੋ ਰਿਹਾ।
ਦੇਖੋ ਮੇਘਾ ਜੀ, ਇਹ ਅਸੀਂ ਨਾ ਆਮ ਤੌਰ ਤੇ ਇੱਕ ਪਿਛਲੀ ਵਾਰ ਵੀ ਜਦੋਂ ਮੈਂ Doordarshan ਵਿੱਚ ਆਇਆ ਸੀ ਤੇ ਪੰਜਾਬੀ ਵਿਸ਼ੇ ਤੇ ਹੀ ਬੋਲਿਆ ਸੀਗਾ, ਤੇ ਵਿੱਚ ਦਖਲ ਅੰਦਾਜ਼ੀ ਪਾਤਰ ਤੁਹਾਡੇ ਪਾਠਕ ਦਰਸ਼ਕ ਕਰ ਸਕਦੇ ਸੀ, ਉਦੋਂ ਪਤਾ ਨਹੀਂ ਕਿਹੜਾ ਪ੍ਰੋਗਰਾਮ ਸੀਗਾ, ਹੈ ਨਾ।
ਜੀ ਜੀ ਹੂੰ ਜੀ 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 ਜੀ
ਤੇ ਉਹਦੇ ਵਿੱਚ ਮੈਨੂੰ ਕਹਿੰਦੇ ਵੀ ਆ ਤੂੰ ਪੰਜਾਬੀ ਦੀ ਗੱਲ ਕਰਦਾ ਤੇ ਅੰਗਰੇਜ਼ੀ ਦੇ ਵਿੱਚ ਅੱਖਰ ਕਿਉਂ ਬੋਲਿਆ ਤੂੰ, ਹੈ ਨਾ।
ਹੂੰ ਹੂੰ
ਮੈਂ ਕਿਹਾ ਤੈਨੂੰ ਕਿਹਨੇ ਦੱਸਿਆ ਵੀਰਾ ਵੀ ਅੰਗਰੇਜ਼ੀ ਦਾ ਅੱਖਰ ਆ? ਅੰਗਰੇਜ਼ੀ ਜਿਹੜੀ ਆ, ਅੰਗਰੇਜ਼ੀ ਭਾਸ਼ਾ ਜਿਹੜੀ ਆ, ਭਾਵੇਂ ਇਸ ਵੇਲੇ ਸਾਰੀ ਦੁਨੀਆ ਤੇ ਰਾਜ ਕਰਦੀ ਆ, ਅੰਗਰੇਜ਼ੀ ਤੋਂ ਬਗੈਰ ਸਾਡਾ ਕੋਈ ਹੀਲਾ ਨਹੀਂ, ਸਾਨੂੰ ਸਿੱਖਣੀ ਪਊਗੀ। ਜੇ ਦੁਨੀਆ ਦੇ ਵਿੱਚ ਵਿਚਰਨਾ, ਤਰੱਕੀ ਕਰਨੀ ਆ ਤਾਂ ਅੰਗਰੇਜ਼ੀ ਸਾਨੂੰ ਸਿੱਖਣੀ ਪਊਗੀ, ਹਾਂਜੀ।
ਜੀ ਜੀ
ਪਰ ਅੰਗਰੇਜ਼ੀ ਜਿਹੜੀ ਭਾਸ਼ਾ ਆ, ਉਹਦੇ ਤੋਂ ਪੰਜਾਬੀ ਨੇ ਜਾਂ ਹਿੰਦੀ ਨੇ ਇੱਕ ਅੱਖਰ ਵੀ ਨਹੀਂ ਲਿਆ। ਅੰਗਰੇਜ਼ੀ ਨੇ ਲਏ ਹਿੰਦੀ ਤੇ ਪੰਜਾਬੀ ਚੋਂ। ਸੰਸਕ੍ਰਿਤ ਦੇ ਵਿੱਚੋਂ ਹੀ ਸਾਰੀਆਂ ਭਾਸ਼ਾਵਾਂ ਜੰਮੀਆਂ, ਸੰਸਕ੍ਰਿਤ ਦੇ ਵਿੱਚੋਂ ਸਾਰੀਆਂ ਭਾਸ਼ਾਵਾਂ ਨੇ ਆਪਦੇ ਲਫ਼ਜ਼ ਲਏ ਆ।
ਹੂੰ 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 ਹੂੰ
ਉਹ ਲਫ਼ਜ਼, ਕੋਈ ਵੀ ਲਫ਼ਜ਼ ਜਿਹੜਾ ਆਪਾਂ ਇੱਥੇ ਹੁਣ ਕਹਿੰਦੇ ਆ ਨਾ ਵੀ ਸਕੂਲ ਆ ਜਾਂ ਕੋਈ ਵੀ ਚੀਜ਼ ਹੈ, ਕੋਈ ਵੀ ਲਫ਼ਜ਼ ਆ, ਉਹ ਹਿੰਦੀ ਪੰਜਾਬੀ ਦੇ ਵਿੱਚੋਂ, ਸੰਸਕ੍ਰਿਤ ਦੇ ਵਿੱਚੋਂ ਅੰਗਰੇਜ਼ੀ ਨੇ ਲਿਆ।
ਜੀ ਜੀ
ਅੰਗਰੇਜ਼ੀ ਤਾਂ ਜਿਹੜਾ ਈਵਨ ਗੁਰਮੁਖੀ ਨਾਲੋਂ ਊੜਾ ਐੜਾ ਜਦੋਂ ਬਣਿਆ 1532 39 ਤੱਕ, ਉਹਦੇ ਤੋਂ 116 ਸਾਲ ਬਾਅਦ ABC ਜਿਹੜੀ ਲਿਪੀ ਹੈ ਨਾ, ਅੰਗਰੇਜ਼ੀ ਦੀ ਸਕ੍ਰਿਪਟ ਆ, 116 ਸਾਲ ਬਾਅਦ ਗੁਰਮੁਖੀ ਤੋਂ ਵੀ, ਸੰਸਕ੍ਰਿਤ ਹਜ਼ਾਰਾਂ ਸਾਲ ਪਹਿਲਾਂ ਬਣ ਗਈ ਸੀ, ਹੈ ਨਾ ਜੀ?
ਹੂੰ ਹੂੰ ਜੀ ਜੀ ਜੀ। ਹੂੰ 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 ਹੂੰ
ਜਿਹੜੀ ਅੰਗਰੇਜ਼ੀ ਆ ਉਹਦੇ ਕੋਲੋਂ ਅਸੀਂ ਕੁਝ ਨਹੀਂ ਲਿਆ, ਉਹ ਕੁਝ ਨਹੀਂ ਸਾਨੂੰ ਦੇਣ ਜੋਗੇ, ਉਹਨਾਂ ਕੋਲ ਕੁਝ ਹੈ ਨਹੀਂ। ਉਹ ਲੋਕਾਂ ਦੀਆਂ ਭਾਸ਼ਾਵਾਂ ਨੂੰ ਮਾਰ ਕੇ, ਗਲ ਘੁੱਟ ਕੇ ਉਹ ਅਡਾਪਟ ਲਫ਼ਜ਼ ਕਰ ਰਹੇ।
ਜੀ ਜੀ। ਤੇ ਬੱਚਿਆਂ ਦੀ ਜੇ ਗੱਲ ਕਰੀਏ, ਇੱਕ ਰੁਝਾਨ ਜਿਹੜਾ ਇਹ ਵੀ ਚੱਲਿਆ ਹੈ, ਖਾਸ ਤੌਰ ਤੇ ਅਸੀਂ ਆਪਣੇ ਦੇਸ਼ ਦੀ ਗੱਲ ਕਰੀਏ ਤੇ ਪ੍ਰਾਈਵੇਟ ਸਕੂਲਸ ਦੇ ਵਿੱਚ ਜਿੱਦਾਂ ਬੱਚੇ ਪੜ੍ਹਦੇ ਨੇ, ਉੱਥੇ ਤਾਂ ਪੰਜਾਬੀ ਹੀ ਚੌਥੀ ਜਾਂ ਪੰਜਵੀਂ ਜਮਾਤ ਤੋਂ ਬਾਅਦ ਬੱਚਿਆਂ ਨੂੰ ਸਬਜੈਕਟ ਜਿਹੜਾ ਪੰਜਾਬੀ ਲੱਗਦਾ ਹੈ।
ਹੂੰ ਹੂੰ
ਤੇ ਐਸਾ ਜਦੋਂ ਮਾਹੌਲ ਚੱਲ ਰਿਹਾ ਹੋਏ ਤੇ ਫਿਰ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਆਪਣੀ ਮਾਂ ਬੋਲੀ ਦੇ ਨਾਲ ਜੋੜ ਕੇ ਰੱਖ ਸਕਦੇ ਹਾਂ?
ਦੇਖੋ, ਇਹ ਨਾ ਇਹ ਮੈਂ ਕਿਉਂਕਿ ਰਾਜਨੀਤਿਕ ਆਦਮੀ ਨਹੀਂ ਆ, ਹੈਂ, ਮੇਰਾ ਕੋਈ ਪਾਰਟੀ ਜਾਂ ਧੜੇਬੰਦੀ ਮੇਰੀ ਕੋਈ ਨਹੀਂ ਆ, ਹੈਂ, ਤੇ ਸਾਹਿਤਕਾਰਾਂ ਦੀ ਕਾਹਦੀ ਹੁੰਦੀ ਆ, ਹਾਂਜੀ।
ਜੀ। ਹੂੰ ਹੂੰ ਜੀ ਜੀ ਜੀ।
ਅਸੀਂ ਪਰ ਇਹ ਜਿਹੜਾ ਅਸੀਂ ਜਿਹੜੇ ਸਕੈਜੂਲ ਬਣਾਉਂਦੇ ਆ, ਅਸੀਂ ਜਿਹੜੇ ਸਬਜੈਕਟ ਬਣਾਉਂਦੇ ਆ ਕਿ ਕੀ ਪੜ੍ਹਨਾ ਉਹਨਾਂ ਨੂੰ, ਕੀ ਤੁਸੀਂ ਕਹੋਗੇ ਉਹਨਾਂ ਨੂੰ ਵੀ ਜਾਣੀ ਜੋ ਪੜ੍ਹਾਉਣਾ ਚਾਹੁੰਦੇ ਆ, ਉਹ ਜਿਹੜੇ ਬੰਦੇ ਵੀ ਜਿਹੜੀਆਂ ਭਾਵਨਾ ਉਹਨੂੰ ਨਿਸ਼ਚਿਤ ਕਰਦੀਆਂ, ਇਹ ਉਹਨਾਂ ਤੇ ਡਿਪੈਂਡ ਕਰਦਾ।
ਹੂੰ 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 ਜੀ ਜੀ। ਤੇ ਜਿਸ ਤਰ੍ਹਾਂ ਭਾਸ਼ਾ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਮਝ ਰਹੇ ਹਾਂ, ਤੁਹਾਡੇ ਤੋਂ ਬਹੁਤ ਕੁਝ ਜਾਣ ਰਹੇ ਹਾਂ ਤੁਹਾਡੇ ਵਿਚਾਰ, ਤੇ ਇਸੇ ਤਰ੍ਹਾਂ ਸੱਭਿਆਚਾਰ ਦੀ ਜੇ ਗੱਲ ਕਰੀਏ ਤੇ ਸਾਡਾ ਸੱਭਿਆਚਾਰ ਬਹੁਤ ਅਮੀਰ ਹੈ, ਹੈਨਾ?
ਹਾਂ, ਬਹੁਤ ਅਮੀਰ।
ਇਹ ਸਾਰੇ ਹੀ ਅਸੀਂ ਸਮਝਦੇ ਹਾਂ, ਜਾਣਦੇ ਹਾਂ ਤੇ ਮਾਣ ਮਹਿਸੂਸ ਕਰਦੇ ਹਾਂ। ਤੁਹਾਡੇ ਕੀ ਵਿਚਾਰ ਨੇ ਪੰਜਾਬੀ ਸੱਭਿਆਚਾਰ ਬਾਰੇ?
ਇੱਕ ਗੀਤ ਹੈ, ਇੱਕ ਤਰੰਨਮ ਹੈ, ਹੈਂ।
ਜੀ। ਹੂੰ
ਤੇ ਮੈਂ ਉਹ ਮੈਨੂੰ ਪਤਾ ਸੀ ਤੁਸੀਂ ਪੰਜਾਬੀ ਸੱਭਿਆਚਾਰ ਬਾਰੇ ਮੈਨੂੰ ਸਵਾਲ ਪੁੱਛਣਾ ਆ।
ਜੀ
ਪੰਜਾਬ ਤਾਂ ਹੱਸਦਾ ਨੱਚਦਾ, ਇਹ ਪੰਜਾਬੀਅਤ ਹੱਸਦੀ ਨੱਚਦੀ ਆ, ਹਾਂਜੀ, ਗਿੱਧੇ ਭੰਗੜੇ ਪਾਉਂਦੀ ਪੰਜਾਬੀਅਤ, ਹਾਂਜੀ, ਰੁੱਸਿਆਂ ਨੂੰ ਮਨਾਉਣ ਵਾਲਾ ਸਾਡਾ ਕਲਚਰ ਆ।
ਜੀ ਜੀ ਜੀ
ਇੱਕ ਤੁਹਾਨੂੰ ਆਪਣੀ ਕਲਚਰ ਦੀ ਮੈਂ ਗੱਲ ਕਰਾਂ, ਇੱਕ ਬਹੁਤ ਹੀ ਪੰਜਾਬ ਦਾ ਇੱਕ ਅਨਿੱਖੜਵਾਂ ਪੰਜਾਬੀ ਕਲਚਰ ਦਾ, ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਆ, ਜਿਹੜਾ ਹਰ ਵਿਆਹ ਸ਼ਾਦੀਆਂ ਦੇ ਉੱਤੇ ਕੱਢਿਆ ਜਾਂਦਾ, ਜਾਗੋ, ਹੈਨਾ, ਜਾਗੋ, ਹੈਨਾ।
ਜੀ, ਜ਼ਰੂਰ। ਜਾਗੋ। ਜੀ ਜੀ। ਹੂੰ
ਉਹ ਜਾਗੋ ਕੀ ਆ? ਉਹਦੇ ਵਿੱਚ ਜਾਗੋ ਦੇ ਵਿੱਚ ਵਿਆਹ ਦੇ ਵਿੱਚ ਨਾਨਕਾ ਮੇਲ ਆਉਂਦਾ ਆ, ਤੇ ਵਿਆਹ ਦੇ ਵਿੱਚ ਰੁੱਸੇ ਹੁੰਦੇ ਆ ਬਹੁਤ, ਇੱਕ ਦੂਜੇ ਨੂੰ ਇਹ ਮਨਾਉਣ ਵਾਲਾ ਕਲਚਰ ਆ ਪੰਜਾਬੀ।
ਹੂੰ ਹੂੰ ਹੂੰ
ਤੇ ਉਹ ਜਿਹੜੇ ਸਾਰੇ ਭੂਆ ਫੁੱਫੇ ਚਾਚੇ ਤਾਏ ਉਹ ਸਾਰੇ ਤੇ ਪਿੰਡ ਦੇ ਵਿੱਚ ਸਾਰੇ ਇੱਕੋ ਤੇ ਪਰਿਵਾਰ ਆ, ਪੰਜਾਬੀ ਪਰਿਵਾਰ ਤੇ ਇੱਕੋ ਹੀ ਆ।
ਹੂੰ
ਉਹ ਰੁੱਸੇ ਹੁੰਦੇ ਕਈ ਵਿਆਹਾਂ ਸ਼ਾਦੀਆਂ ਦੇ ਵਿੱਚ, ਉਹ ਸ਼ਾਮ ਨੂੰ ਕੁੜੀਆਂ ਜਿਹੜੀਆਂ, ਲੇਡੀਜ਼ ਜਿਹੜੀਆਂ, ਰਿਸ਼ਤੇਦਾਰ ਸਾਰਿਆਂ ਦੀਆਂ ਸਾਂਝੀਆਂ ਹਨਾ, ਉਹ ਜਿਹੜੇ ਪਿੰਡ 'ਚ ਰੁੱਸ ਕੇ ਬੈਠੇ ਹੁੰਦੇ ਨਾ ਵਿਆਹ ਨਹੀਂ ਆਉਂਦੇ, ਉਹਨਾਂ ਨੂੰ ਡਾਂਗੜਾ ਖੜਕਾ ਕੇ ਨਾ ਉਹਨਾਂ ਨੂੰ ਮਨਾਉਣ ਜਾਂਦੀਆਂ, ਸਿਰ ਤੇ ਬੱਤੀ ਰੱਖਦੇ ਡਾਂਗ ਡਾਂਗ ਖੜਕਾ ਕੇ ਉਹਨਾਂ ਨੂੰ ਗਾਲਾਂ ਕੱਢਦੀਆਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਹੈ, ਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਮਿੱਠੇ ਮਿੱਠੇ ਜਿਹੇ ਮਿਹਣੇ ਦੇ ਕੇ ਵੀ ਆਓ ਇੱਧਰ ਤੁਹਾਡਾ ਸਾਡੇ ਨਾਲ ਕਾਹਦਾ ਰੋਸਾ, ਆਓ ਸਾਡੇ ਨਾਲ ਤੇ ਆਣ ਕੇ ਵਿਆਹ ਦੇਖੋ, ਬਾਅਦ ਵਿੱਚ ਰੋਸੇ ਦਿਓ, ਹੈ ਨੀ।
ਹੂੰ ਹੂੰ ਜੀ ਜੀ
ਉਹ ਜਾਣੀ ਸਾਡਾ ਕਲਚਰ ਜਿਹੜਾ ਪੰਜਾਬੀ ਕਲਚਰ, ਇਹ ਬਹੁਤ ਹੀ ਪਿਆਰਾ ਹੱਸਦਾ ਨੱਚਦਾ ਸਾਡਾ ਕਲਚਰ ਆ।
ਜੀ।
ਮੈਨੂੰ ਆਪਣੇ ਗੁਰਭਜਨ ਗਿੱਲ ਆ, ਤੁਸੀਂ ਉਹਨਾਂ ਦਾ ਨਾਮ ਸੁਣਿਆ ਹੋਊਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਪੰਜਾਬੀ ਕਲਚਰ ਦਾ, ਪੰਜਾਬੀ ਸੱਭਿਆਚਾਰ ਦਾ ਜਿੱਦਾਂ ਨਾ ਇਹ ਇਨਸਾਈਕਲੋਪੀਡੀਆ ਤੁਰਿਆ ਫਿਰਦਾ ਹੈ।
ਹੂੰ ਹੂੰ
ਉਹਨੇ ਸਾਡੇ ਨਾਲ ਪ੍ਰਦੇਸ਼ਾਂ ਵਿੱਚ ਵਸਦੇ ਜਿਹੜੇ ਆ ਪ੍ਰਵਾਸੀ ਆ, ਉਹਨਾਂ ਦੇ ਨਾਲ ਬੜਾ ਰਾਬਤਾ ਰੱਖਿਆ ਤੇ ਉਹਨਾਂ ਨੇ ਸਾਨੂੰ ਇੱਥੇ ਜਾਣੀ ਡਾਕਟਰ ਲਖਵਿੰਦਰ ਸਿੰਘ ਜੌਹਲ ਨੂੰ ਉਹਨਾਂ ਨੇ ਮਿਲਾਇਆ ਮੈਨੂੰ, ਹਾਂਜੀ।
ਹੂੰ ਹੂੰ
ਤੇ ਇੱਥੇ ਆਣ ਕੇ ਜਦੋਂ ਇਹ ਡਾਕਟਰ ਲਖਵਿੰਦਰ ਸਿੰਘ ਜੌਹਲ ਇਹ ਇੰਨਾ ਪੰਜਾਬੀਅਤ ਤੇ ਭਾਸ਼ਾ ਤੇ ਕਲਚਰ ਤੇ ਇਹਨਾਂ ਉਹਦੇ ਉੱਤੇ ਕੰਮ ਕਰ ਰਹੇ ਸੀ, ਜਦੋਂ ਮੈਂ ਨਾਲ ਉਹਨਾਂ ਦੇ ਆਣ ਕੇ ਖੜ ਗਿਆ ਉਹਨਾਂ ਦੇ ਸਪੋਰਟ ਦੇ ਵਿੱਚ, ਉਹ ਹੋਰ ਤਕੜੇ ਹੋ ਗਏ। ਅੱਜ ਕੱਲ੍ਹ ਸਭ ਤੋਂ ਜ਼ਿਆਦਾ ਕੰਮ ਪੰਜਾਬੀਅਤ ਵਾਸਤੇ ਡਾਕਟਰ ਲਖਵਿੰਦਰ ਸਿੰਘ ਜੌਹਲ ਕਰ ਰਹੇ।
ਜੀ ਜੀ ਬਿਲਕੁਲ ਬਿਲਕੁਲ ਜੀ। ਆਪਣੀ ਗੱਲਬਾਤ ਨੂੰ ਇਸੇ ਤਰ੍ਹਾਂ ਕਰਦੇ ਰਵਾਂਗੇ।
ਹਾਂਜੀ।
ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ ਗੱਲਾਂ ਅਸੀਂ ਕਰ ਰਹੇ ਹਾਂ। ਤੁਸੀਂ ਵੇਖ ਰਹੇ ਹੋ ਜੀ ਪ੍ਰੋਗਰਾਮ ਗੱਲਾਂ ਤੇ ਗੀਤ। ਅਸੀਂ ਪੰਜਾਬੀ ਸੱਭਿਆਚਾਰ ਬਾਰੇ ਗੱਲਬਾਤ ਕਰ ਰਹੇ ਹਾਂ, ਪੰਜਾਬੀ ਭਾਸ਼ਾ ਬਾਰੇ ਗੱਲਬਾਤ ਕਰ ਰਹੇ ਹਾਂ। ਸੁਰਿੰਦਰ ਸੁੰਨੜ ਜੀ ਸਟੂਡੀਓ ਦੇ ਵਿੱਚ ਮੇਰੇ ਨਾਲ ਨੇ। ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ ਤੇ ਲੋਕ ਗੀਤਾਂ ਦੀ ਜੇ ਗੱਲ ਕਰੀਏ, ਲੋਕ ਗੀਤਾਂ ਦੀ ਸਾਡੇ ਸੱਭਿਆਚਾਰ ਦੇ ਨਾਲ, ਸਾਡੀ ਭਾਸ਼ਾ ਦੇ ਨਾਲ ਕੀ ਸਾਂਝ ਹੈ?
ਲੋਕ ਗੀਤ ਮੇਘਾ ਜੀ ਪੰਜਾਬੀ ਦੀ, ਪੰਜਾਬੀ ਕਲਚਰ ਦੀ, ਪੰਜਾਬੀ ਸੱਭਿਆਚਾਰ ਦੀ ਜਾਨ ਨੇ।
ਜੀ ਜੀ।
ਹਾਂਜੀ। ਪੰਜਾਬੀ ਕਵਿਤਾ ਦੇ, ਪੰਜਾਬੀਅਤ ਵਿੱਚੋਂ ਜੇ ਲੋਕ ਗੀਤ ਕੱਢ ਦਿਓ ਤੇ ਪੰਜਾਬੀਅਤ ਦਾ ਕੁਝ ਵੀ ਬਾਕੀ ਬਚਦਾ ਹੀ ਨਹੀਂ।
ਹੂੰ ਹੂੰ
ਹਾਂਜੀ।
ਹੂੰ
ਦੁਨੀਆ ਦੀ ਕਿਸੇ ਵੀ ਹੋਰ ਭਾਸ਼ਾ ਵਿੱਚ, ਮੈਂ ਚਾਰ ਪੰਜ ਭਾਸ਼ਾਵਾਂ ਜਾਣਦਾ, ਉਰਦੂ, ਹਿੰਦੀ ਤੇ ਪੰਜਾਬੀ ਤੇ ਅੰਗਰੇਜ਼ੀ ਤੇ ਮੈਂ ਜਾਣਦਾ ਹੀ, ਸਪੈਨਿਸ਼ ਵੀ ਮੈਂ ਚੰਗੀ ਭਲੀ ਜਾਣਦਾ।
ਹੂੰ ਹੂੰ
ਹਾਂਜੀ।
ਜੀ ਜੀ।
ਤੇ ਕਿਸੇ ਵੀ ਭਾਸ਼ਾ ਦੇ ਵਿੱਚ ਇੰਨੀਆਂ ਵੰਨਗੀਆਂ ਜਿਹੜੀਆਂ ਨਾ ਇਹ ਲੋਕ ਗੀਤਾਂ ਦੀਆਂ ਨਹੀਂ ਹੈਗੀਆਂ, ਕਿਸੇ ਵੀ ਭਾਸ਼ਾ ਦੇ ਵਿੱਚ ਨਹੀਂ ਲਿਖੀਆਂ ਗਈਆਂ। ਜਿਹੜਾ ਜੁਗਨੀ ਹੋਰ ਕਿਸੇ ਭਾਸ਼ਾ ਵਿੱਚ ਤੁਹਾਨੂੰ ਨਹੀਂ ਮਿਲੂਗੀ। ਇਸ ਤਰ੍ਹਾਂ ਦੀ ਰੰਗ ਹੈ ਇਹ ਮਾਹੀਆ, ਛੱਲਾ ਹੈ।
ਜੀ ਜੀ। ਹੂੰ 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 ਹੂੰ।
ਤੇ ਇਹ ਜਿਹੜੇ ਲੋਕ ਗੀਤ ਨੇ ਨਾ, ਇਹ ਕਿਸੇ ਵੀ ਹੋਰ ਭਾਸ਼ਾ ਵਿੱਚ ਲੋਕ ਗੀਤ ਇੰਨੀ ਤਾਦਾਦ ਵਿੱਚ ਮਿਲਦੇ ਹੀ ਨਹੀਂ ਹੈ।
ਜੀ, ਬਿਲਕੁਲ ਬਿਲਕੁਲ।
ਕਿਸੇ ਵੀ ਦੁਨੀਆ ਦੀ ਹੋਰ ਭਾਸ਼ਾ ਦੇ ਵਿੱਚ ਮਿਰਜ਼ੇ ਨੂੰ ਹੇਕਾਂ ਲਾ ਲਾ ਕੇ ਇਦਾਂ ਨਹੀਂ ਗਾਇਆ ਗਿਆ।
ਹੂੰ।
ਕਿਸੇ ਵੀ ਹੋਰ ਭਾਸ਼ਾ ਦੇ ਵਿੱਚ, ਸੈਂਕੜੇ ਭਾਸ਼ਾਵਾਂ ਨੇ ਦੁਨੀਆ ਦੀਆਂ, ਹਾਂਜੀ, 8-9 ਭਾਸ਼ਾਵਾਂ ਪੰਜਾਬੀ ਨਾਲੋਂ ਵੱਧ ਬੋਲੀਆਂ ਜਾਂਦੀਆਂ ਦੁਨੀਆ ਦੇ ਵਿੱਚ, ਹਾਂਜੀ, ਪਰ ਕਿਸੇ ਵੀ ਉਹਨਾਂ 8-9 ਵਿੱਚ ਕਿਸੇ ਵਿੱਚ ਵੀ ਜਾਣੀ ਹੀਰ ਨੂੰ ਇਦਾਂ ਕਿਸੇ ਨੇ ਹੇਕਾਂ ਲਾ ਕੇ ਨਹੀਂ ਗਾਇਆ।
ਜੀ ਜੀ। ਹੂੰ ਹੂੰ।
ਇਹ ਸਿਰਫ ਪੰਜਾਬੀ ਦੇ ਲੋਕ ਗੀਤਾਂ ਦੇ ਨੂੰ ਨਸੀਬ ਹੈ।
ਜੀ, ਤੇ ਇਹ ਇੱਕ ਕਿਤਾਬ ਸਾਹਮਣੇ ਰੱਖੀ ਹੋਈ ਹੈ, ਹੀਰ ਸੁੰਨੜ,
ਹਾਂ ਹਾਂਜੀ ਹਾਂਜੀ,
ਇਹਦੇ ਬਾਰੇ ਵੀ ਚਾਨਣ ਪਾਓ ਕਿਉਂਕਿ ਹੀਰ ਲਿਖਿਆ ਇਹਦੇ ਉੱਪਰ।
ਇਹ ਹੀਰ ਸੁੰਨੜੇ ਮੇਰੀ ਰਚਨਾ ਆ।
ਜੀ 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 ਜੀ।
ਤੇ ਹੀਰ ਸਾਨੂੰ ਐਜ਼ ਅ ਸਬਜੈਕਟ ਵੀ ਅਸੀਂ ਪੜ੍ਹੀ ਹੈ ਨਾ, ਤੇ ਸਾਰੇ ਪੰਜਾਬੀ ਦੇ ਪੰਜਾਬ ਦੇ ਵਿਦਿਆਰਥੀਆਂ ਨੇ ਹੀਰ ਪੜ੍ਹੀ, ਤੇ ਉਹ ਹੀਰਾਂ ਬਹੁਤ ਵਾਰਸ ਤੋਂ ਬਾਅਦ ਵਿੱਚ ਬਹੁਤ ਲੋਕਾਂ ਨੇ ਹੀਰਾਂ ਲਿਖੀਆਂ, ਹਾਂਜੀ, ਤੇ ਪਰ ਯਾਨੀ ਉਹੀ ਗੱਲ ਉਹੀ ਕਹਾਣੀ ਹੁਣ ਕਈ 100 ਤੋਂ ਉੱਪਰ ਹੀਰਾਂ ਲਿਖੀਆਂ ਲੋਕਾਂ ਨੇ, ਹਾਂਜੀ, ਪਰ ਵਾਰਸ ਵਾਲੀ ਕਹਾਣੀ ਉਹ ਨਾ ਕੋਈ ਬੋਲੀ ਵਾਰਸ ਨਾਲੋਂ ਵਧੀਆ, ਨਾ ਕੋਈ ਸ਼ੈਲੀ ਵਾਰਸ ਨਾਲੋਂ ਵਧੀਆ, ਤੇ ਉਹ ਕਾਹਤੋਂ ਲਿਖੀਆਂ ਗਈਆਂ?
ਹੂੰ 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 ਹੂੰ। ਜੀ, ਬਿਲਕੁਲ। ਜੀ ਜੀ।
ਤੇ ਉਹ ਮੈਂ ਪੜ੍ਹਦਾ ਪੜ੍ਹਦਾ ਤੇ ਉਹ ਮੈਂ ਕਿਹਾ ਵੀ ਇਹ ਤੇ ਨਿਆਂ ਨਹੀਂ ਕਰ ਰਹੇ ਵਾਰਸ ਨਾਲ।
ਹੂੰ ਹੂੰ।
ਤੇ ਮੈਂ ਵਾਰਸ ਨਾਲ ਬੈਠਾ ਬੈਠਾ ਗੱਲਾਂ ਕਰਨ ਲੱਗ ਗਿਆ, ਤੇ ਵਾਰਸ ਮੈਨੂੰ ਕਹਿੰਦਾ ਵੀ ਮੈਂ ਤੇ ਇਹ ਯਾਨੀ ਅਲਫ ਪਾਈ ਸੀ, ਤੁਸੀਂ ਅਲਫ ਨਾਲ ਹੀ ਜੁੜ ਕੇ ਬਹਿ ਜਾਣਾ, ਹੋਰ ਕੋਈ ਗੱਲ ਕਰੋ। ਤੇ ਉਹਦੇ ਕੋਲ ਹਦਾਇਤ ਕਰਵਾਈ ਵੀ ਤੂੰ ਦੇਸ਼ਾਂ ਵਿਦੇਸ਼ਾਂ 'ਚ ਤੁਰਿਆ ਫਿਰਦਾ, ਆਪਣੇ ਉੱਥੇ ਆਪਦੀ ਪੈਸੇ ਦੀ ਭੁੱਖ ਵੀ ਤੂੰ ਮਿਟਾਈ ਫਿਰਦਾ, ਤੇ ਉੱਥੇ ਹੀਰਾਂ ਜਿਹੜੀਆਂ ਤੂੰ ਰੋਲਦੀਆਂ ਦੇਸ਼ਾਂ ਵਿਦੇਸ਼ਾਂ 'ਚ ਦੇਖਦਾ, ਉਹਨਾਂ ਦੀ ਕਹਾਣੀ ਲਿਖ। ਤੇ ਇਹ ਮੇਰਾ ਰਾਂਝਾ ਮੱਝਾਂ ਨਹੀਂ ਚਾਰਦਾ ਹੈ।
ਜੀ ਜੀ। ਹੂੰ ਹੂੰ
ਮੇਰੀ ਹੀਰ ਨੂੰ ਉਹਦਾ ਬਾਪ ਇੱਕ ਬਿਜ਼ਨਸਮੈਨ ਬਾਪ, ਉਹ ਕਰੈਕਟਰ ਮੇਰਾ ਆਪਦਾ ਹੈ, ਹੈ ਨਾ, ਤੇ ਉਹ ਵਿਦੇਸ਼ਾਂ ਵਿੱਚ ਲੈ ਜਾਂਦਾ ਆ।
ਹੂੰ। ਜੀ ਜੀ।
ਉੱਥੇ ਵਿਦੇਸ਼ਾਂ ਦੇ ਵਿੱਚ ਕਿਵੇਂ ਲੋਕ ਉੱਥੇ ਖੱਜਲ ਖਰਾਬ ਹੋ ਕੇ ਵਿਦੇਸ਼ਾਂ ਨੂੰ ਜਾਂਦੇ ਆ, ਤੇ ਉੱਥੇ ਕਿਵੇਂ ਖੱਜਲ ਖਰਾਬ ਹੁੰਦੇ ਆ, ਤੇ ਆਪਣੇ ਕਲਚਰ ਦੀਆਂ ਸੱਭਿਆਚਾਰ ਦੀਆਂ ਕਿੰਨਾ ਲੀਰਾਂ ਹੁੰਦੀਆਂ ਉੱਥੇ, ਉਹ ਸਾਰਿਆਂ ਦੀ ਕਹਾਣੀ ਬੈਂਤਾਂ ਦੇ ਵਿੱਚ ਇਹ ਮੇਰੀ ਪੋਇਟਰੀ ਦੇ ਵਿੱਚੋਂ ਮੈਂ 2000 ਤੋਂ ਉੱਪਰ ਮੇਰੀਆਂ ਨਜ਼ਮਾਂ ਹੈਗੀਆਂ।
ਹੂੰ ਹੂੰ।
ਇਹ ਸਭ ਤੋਂ ਲੰਮੀ ਪੋਇਮ ਇਹ ਆ, ਮੈਂ ਤੇ ਇਹਨੂੰ ਆਪਦੀ ਪੋਇਮ ਹੀ ਕਹੂੰਗਾ, ਤੇ ਇਹ ਸਭ ਤੋਂ ਜ਼ਿਆਦਾ ਐਕਸੈਪਟ ਹੋਈ।
ਜੀ ਜੀ
ਤੇ ਇਹਦੇ ਵਿੱਚ ਯਾਨੀ ਬੈਂਤਾਂ ਨਿਭਾਉਣ ਦੀ ਕੋਸ਼ਿਸ਼ ਕੀਤੀ ਮੈਂ ਪੂਰੀ, ਹੈ ਨਾ, ਤੇ ਵਾਰਸ ਹੀਰ ਦਾ ਤੇ ਵਾਰਸ ਹੀ ਰਹੂਗਾ, ਹੈ ਨਾ, ਪਰ ਇਹ ਮੈਂ ਇੱਕ ਹੀਰ ਨੂੰ ਪਿੰਜਰੇ ਚੋਂ ਆਜ਼ਾਦ ਕਰਵਾਇਆ ਵੀ ਹੀਰ ਕਾਮਯਾਬ ਵੀ ਕਿਉਂ ਨਹੀਂ ਹੋ ਸਕਦੀਆਂ ਹੀਰਾਂ, ਰੁਲਦੀਆਂ ਵੀ ਆ, ਤੇ ਉਹ ਉੱਥੇ ਇਹ ਨਵੀਂ ਕਹਾਣੀ ਆ, ਨਵਾਂ ਕਿੱਸਾ ਆ ਇਹ।
ਜੀ ਜੀ। ਬਿਲਕੁਲ ਬਿਲਕੁਲ। ਕੋਸ਼ਿਸ਼ ਜਿਹੜੀ ਹੈ ਕਿ ਇੱਕ ਨਵੇਂ ਕੁਝ ਨਵਾਂ ਲਿਖਣ ਦੀ, ਕੁਝ ਸਮਝਾਉਣ ਦੀ ਜਿਹੜੀ ਕੋਸ਼ਿਸ਼ ਹੈ ਇਸ ਕਿਤਾਬ ਰਾਹੀਂ ਕੀਤੀ ਗਈ ਹੈ।
ਹਾਂਜੀ
ਤੇ ਗੱਲਬਾਤ ਨੂੰ ਹੋਰ ਅੱਗੇ ਵਧਾਉਂਦੇ ਹਾਂ। ਜੇ ਗੱਲ ਕਰੀਏ ਪੰਜਾਬੀ ਸੱਭਿਆਚਾਰ ਦੀ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ, ਅਸੀਂ ਗਿੱਧੇ ਦੀ ਗੱਲ ਕਰੀਏ, ਭੰਗੜੇ ਦੀ ਗੱਲ ਕਰੀਏ, ਆਪਣੇ ਮੇਲੇ ਤੇ ਤਿਉਹਾਰਾਂ ਦੀ ਗੱਲ ਕਰੀਏ, ਇਹ ਵੀ ਬੜਾ ਮਜ਼ਬੂਤ ਇੱਕ ਖੰਭ ਹੈ।
ਹਾਂ ਹਾਂਜੀ ਹਾਂਜੀ,
ਜੇ ਪੰਜਾਬੀ ਸੱਭਿਆਚਾਰ ਦੀ ਅਸੀਂ ਗੱਲ ਕਰਦੇ ਹਾਂ, ਇਹਨਾਂ ਤੋਂ ਬਿਨਾਂ ਅਸੀਂ ਪੰਜਾਬੀ ਸੱਭਿਆਚਾਰ ਦੀ ਕਲਪਨਾ ਵੀ ਨਹੀਂ ਕਰ ਸਕਦੇ। ਤੁਹਾਡੇ ਕੀ ਵਿਚਾਰ ਨੇ?
ਨਹੀਂ ਕਰ ਸਕਦੇ। ਇਹ ਤਾਂ ਤੁਹਾਨੂੰ ਐਵੇਂ ਐਵੇਂ ਅੱਗੇ ਦੱਸਿਆ ਨਾ, ਜਿੱਦਾਂ ਪੰਜਾਬੀ ਸੱਭਿਆਚਾਰ ਇੱਕ ਗੀਤ ਆ, ਇੱਕ ਡਾਂਸ ਆ, ਇੱਕ ਨ੍ਰਿਤ ਆ, ਇਹ ਹੈ ਇਹ ਨੱਚਦਾ ਤੇ ਹੱਸਦਾ ਪੰਜਾਬ ਆ।
ਹੂੰ
ਹਾਂਜੀ, ਜਿੱਦਾਂ ਹੁਣ ਆਪਣੇ ਮਾਰਦਾ ਦਮਾਮੇ ਜੱਟ ਮੇਲੇ ਚੱਲਿਆ, ਹਨਾ।
ਜੀ ਜੀ
ਹਾਂ, ਤੁਸੀਂ ਮੇਲੇ ਦੀ ਗੱਲ ਕੀਤੀ ਨਾ, ਇਹ ਅਸੀਂ ਨੱਚਣ ਦੇ ਵਿੱਚ, ਹੱਸਣ ਦੇ ਵਿੱਚ ਤੇ ਖੁਸ਼ੀਆਂ ਵੰਡਣ ਦੇ ਵਿੱਚ, ਖੁਸ਼ੀਆਂ ਜਿੰਨੀਆਂ ਵੰਡੀਏ ਉਨੀਆਂ ਵੱਧਦੀਆਂ, ਗਮੀ ਵੰਡਣ ਨਾਲ ਜ਼ਰੂਰ ਘਟਦੀ ਆ, ਪਰ ਖੁਸ਼ੀ ਜਿੰਨੀ ਮਰਜ਼ੀ ਵੰਡੋ ਉਦੋਂ ਹੋਰ ਦੁੱਗਣੀ।
ਜੀ ਜੀ ਜੀ।
ਅਸੀਂ ਖੁਸ਼ੀਆਂ ਵੰਡਣ ਵਾਲੀ ਇਹ ਪੰਜਾਬੀਅਤ, ਪੰਜਾਬੀ ਦਾ ਕਲਚਰ ਹੈ।
ਪਰ ਬਹੁਤ ਸਾਰੇ ਸ਼ਬਦ ਅਸੀਂ ਦੇਖ ਰਹੇ ਹਾਂ ਕਿ ਸਾਡੇ ਹੁਣ ਅਸੀਂ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਬੱਚਿਆਂ ਦੀ ਖਾਸ ਤੌਰ ਤੇ ਮੈਂ ਗੱਲ ਕਰਾਂ, ਉਹ ਅਲੋਪ ਹੋ ਰਹੇ ਨੇ। ਜਿਸ ਤਰ੍ਹਾਂ ਚਮਚ ਨਹੀਂ ਕਹਿਣਾ, ਸਪੂਨ ਕਹਿ ਦੇਣਾ ਹੈ ਬੱਚਿਆਂ ਨੇ, ਫੈਨ ਕਹਿ ਦੇਣਾ ਪੱਖੇ ਨੂੰ, ਵਾਟਰ ਕਹਿ ਦੇਣਾ ਹੈ, ਹਨਾ, ਪਾਣੀ ਦੀ ਜੇ ਜਿਸ ਤਰ੍ਹਾਂ ਗੱਲ ਕਰੀਏ, ਬਹੁਤ ਸਾਰੇ ਸ਼ਬਦ ਹੌਲੀ ਹੌਲੀ ਹੁਣ ਘੱਟ ਵਰਤੋਂ ਦੇ ਵਿੱਚ ਆ ਰਹੇ ਬੱਚਿਆਂ ਦੀ ਮੈਂ ਜੇ ਖਾਸ ਗੱਲ ਕਰਾਂ ਤੇ।
ਛਾਹ ਵੇਲਾ, ਹਾਂ ਹਾਂ ਹਾਂ, ਰਾਈਟ। ਇਹ ਜਿਹੜਾ ਨਾ, ਇਹ ਉਹਨਾਂ ਦਾ ਬੱਚਿਆਂ ਦਾ ਕਸੂਰ ਨਹੀਂ ਮੇਗਾ ਜੀ।
ਹੂੰ ਹੂੰ
ਇਹ ਸਮੇਂ ਦੇ ਹਿਸਾਬ ਦੇ ਨਾਲ ਤਾਂ ਹਰ ਲਫ਼ਜ਼ ਦੇ ਮਾਇਨੇ ਬਦਲਦੇ ਆ, ਤੇ ਇਹ ਲਫ਼ਜ਼ਾਂ ਦੇ ਮਾਇਨੇ ਬਦਲ ਜਾਂਦੇ ਆ ਜਦੋਂ ਨਾ, ਤੇ ਉਹ ਫਿਰ ਕਦਰਾਂ ਕੀਮਤਾਂ ਬਦਲ ਜਾਂਦੀਆਂ।
ਬਿਲਕੁਲ। ਹੂੰ
ਜਿੱਦਾਂ ਹੁਣ ਜਿੱਦਾਂ ਤੁਸੀਂ ਕਹਿੰਦੇ ਅੱਖਰ ਅਲੋਪ ਹੁੰਦੇ ਜਾਂਦੇ ਆ। ਹੁਣ ਛਾਹ ਵੇਲਾ ਖੇਤਾਂ ਨੂੰ ਜਿਹੜੀ ਕੁੜੀ ਹੁਣ ਕੋਈ ਲਿਜਾਂਦੀ ਆ?
ਹੂੰ
ਨਹੀਂ ਲਿਜਾਂਦੀ। ਉਹ ਕਲਚਰ 'ਚ ਰਹਿ ਨਹੀਂ ਗਈ ਗੱਲ, ਹੈ ਨਾ। ਉਹ ਪੈਲਾਂ ਪਾਉਂਦੀ ਜਾਂਦੀ ਆ, ਪਾਣੀਆਂ ਨੂੰ ਵਧੀਆ ਉਹਦੀ ਤੋਰ ਆ, ਉਹ ਹੁਣ ਸਾਡੇ ਹੁਣ ਨਹੀਂ ਲੱਭਦੀ ਉਹ ਗੱਲਾਂ ਹੈ।
ਜੀ ਜੀ। ਪਰ ਅਸੀਂ ਹਮੇਸ਼ਾ ਹੀ ਇਹ ਆਸ ਕਰਦੇ ਹਾਂ ਕਿ ਸਾਡੀ ਮਾਂ ਬੋਲੀ ਪੰਜਾਬੀ ਇਸੇ ਤਰ੍ਹਾਂ ਵੱਧਦੀ ਫੁੱਲਦੀ ਰਹੇ, ਸਾਡਾ ਪੰਜਾਬੀ ਸੱਭਿਆਚਾਰ, ਸਾਡਾ ਵਿਰਸਾ ਅਮੀਰ ਬਣਿਆ ਰਹੇ ਤੇ ਅਸੀਂ ਹਮੇਸ਼ਾ ਆਪਣੀ ਭਾਸ਼ਾ ਤੇ ਬੋਲੀ ਤੇ ਸੱਭਿਆਚਾਰ ਤੇ ਮਾਣ ਮਹਿਸੂਸ ਕਰੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।